ਪੰਜਾਬ ਦੇ ਵਿੱਚ ਲਗਾਤਾਰ ਗਰਮੀ ਆਪਣਾ ਕਹਿਰ ਵਰਤਾ ਰਹੀ ਆ ਔਰ ਦਿਨ ਬ ਦਿਨ ਜਿਹੜਾ ਗਰਮੀ ਦੇ ਵਿੱਚ ਵਾਧਾ ਹੋ ਰਿਹਾ ਹੈਗਾ। ਔਰ ਗੱਲ ਕਰਾਂਗੇ ਸ਼੍ਰੀ ਮੁਕਤਸਰ ਸਾਹਿਬ ਦੀ। ਮੁਕਤਸਰ ਸਾਹਿਬ ਦੇ ਵਿੱਚ ਵੀ ਜਿਹੜੀ ਗਰਮੀ ਆ ਦਿਨ ਬ ਦਿਨ ਵੱਧਦੀ ਜਾ ਰਹੀ ਹੈਗੀ ਆ ਔਰ ਤਾਪਮਾਨ ਚੁਤਾਲੀ ਡਿਗਰੀ ਤੱਕ ਪਹੁੰਚ ਜਾਂਦਾ ਹੈ। ਇਸ ਸਮੇਂ ਗੱਲ ਕਰੀਏ ਤਾਂ ਇਕਤਾਲੀ ਡਿਗਰੀ ਦੇ ਨਜ਼ਦੀਕ ਜਿਹੜਾ ਤਾਪਮਾਨ ਹੈਗਾ ਔਰ ਮੁਕਤਸਰ ਦੇ ਮੇਨ ਕੋਟਕਪੂਰਾ ਰੋਡ ਤੇ ਖੜੇ ਹੈਗੇ ਆ, ਜਿੱਥੇ ਹਰ ਟਾਈਮ ਭੀੜ ਰਹਿੰਦੀ ਹੈਗੀ ਆ, ਆਵਾਜਾਈ ਰਹਿੰਦੀ ਹੈਗੀ ਆ। ਔਰ ਇਸ ਟਾਈਮ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰੀਏ ਤਾਂ ਅ, ਕਾਫੀ ਜਿਹੜਾ ਆਵਾਜਾਈ ਤੇ ਫਰਕ ਪਿਆ ਹੈਗਾ। ਔਰ ਇੱਕ ਤਸਵੀਰ ਹੋਰ ਦਿਖਾਉਣੇ ਹੈਗੇ ਆ ਤੁਹਾਨੂੰ, ਦੇਖ ਸਕਦੇ ਹੋ ਕਿ ਇੱਥੇ ਜਿਹੜਾ ਅ, ਰੇਹੜੀਆਂ ਵਾਲੇ ਫਲ ਫਰੂਟ ਲਗਾ ਕੇ ਬੈਠੇ ਨੇ ਔਰ ਦਰਖਤ ਦਾ ਸਹਾਰਾ ਜਿਹੜਾ ਉਹ ਤੱਕਦੇ ਨਜ਼ਰ ਆ ਰਹੇ ਨੇ, ਕਿਉਂਕਿ ਗਰਮੀ ਹੱਦ ਤੋਂ ਜ਼ਿਆਦਾ। ਔਰ ਲੋਕ ਜੇਕਰ ਗੱਲ ਕਰੀਏ ਤਾਂ ਆਵਾਜਾਈ ਦੇ ਵਿੱਚ ਮੂੰਹ ਬੰਨ੍ਹ ਕੇ ਜਿਹੜਾ ਘਰੋਂ ਨਿਕਲ ਰਹੇ ਨੇ ਔਰ ਸਾਵਧਾਨੀਆਂ ਨੇ ਜਿਹੜੀਆਂ ਵਰਤ ਰਹੇ ਨੇ, ਕਿਉਂਕਿ ਲਗਾਤਾਰ ਗਰਮੀ ਵੱਧਦੀ ਜਾ ਰਹੀ ਹੈਗੀ ਆ। ਔਰ ਮੁਕਤਸਰ ਦੇ ਵਿੱਚ ਹੁਣ ਤੱਕ ਚੁਤਾਲੀ ਤੋਂ ਪੰਤਾਲੀ ਡਿਗਰੀ ਦੇ ਕਰੀਬ ਤਾਪਮਾਨ ਪਹੁੰਚ ਜਾਂਦਾ ਹੈਗਾ। ਔਰ ਦੱਸ ਦਈਏ ਕਿ ਇਸ ਟਾਈਮ ਵੀ ਇਕਤਾਲੀ ਡਿਗਰੀ ਦੇ ਕਰੀਬ ਜਿਹੜਾ ਤਾਪਮਾਨ ਹੈਗਾ ਔਰ ਦੁਕਾਨਦਾਰਾਂ ਤੇ ਵੀ ਇਸ ਦਾ ਕਾਫੀ ਜਿਹੜਾ ਗਰਮੀ ਦਾ ਅਸਰ ਪਿਆ ਹੈਗਾ, ਕੰਮਕਾਰ ਤੇ ਅਸਰ ਪਿਆ ਹੈਗਾ, ਕਿਉਂਕਿ ਲਗਾਤਾਰ ਗਰਮੀ ਪੈ ਰਹੀ ਆ, ਲੋਕ ਘਰਾਂ ਦੇ ਵਿੱਚੋਂ ਘੱਟ ਨਿਕਲ ਰਹੇ ਨੇ। ਔਰ ਇੱਧਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਸਰਦਾਈ ਦੀਆਂ ਦੁਕਾਨ ਹੈਗੀ ਆ ਇਹ। ਔਰ ਇੱਥੇ ਦੱਸ ਦਈਏ ਕਿ ਜਿਹੜੇ ਲੋਕ ਗਰਮੀ ਤੋਂ ਬਚਣ ਦੇ ਲਈ ਪਹੁੰਚਦੇ ਨੇ। ਔਰ ਦੱਸ ਦਈਏ ਕਿ ਇਸ ਟਾਈਮ ਦੁਪਹਿਰ ਦਾ ਟਾਈਮ ਹੈਗਾ ਤਾਂ ਔਰ ਲੋਕ ਇੱਥੇ ਵੀ ਘੱਟ ਪਹੁੰਚ ਰਹੇ ਨੇ, ਕਿਉਂਕਿ ਗਰਮੀ ਜ਼ਿਆਦਾ ਹੈਗੀ ਆ, ਘਰੋਂ ਨਿਕਲਣ ਤੋਂ ਗੁਰੇਜ਼ ਕਰ ਰਹੇ ਨੇ।
ਲੱਖਾ ਸਿੰਘ ਹੈ ਜੀ। ਗਰਮੀ ਬਹੁਤ ਜ਼ਿਆਦਾ ਜੀ, ਘਰੋਂ ਨਿਕਲ ਹੀ ਨਹੀਂ ਰਹੇ, ਗਰਮੀ ਇੰਨੀ ਆ, ਜਾਣੀ ਕਿ ਪਰਿਵਾਰ ਨੂੰ ਅਸੀਂ ਸਾਰਿਆਂ ਨੂੰ ਕਹਿੰਦੇ ਆ ਵੀ ਸ਼ਰਧਾਈ ਪੀਓ। ਸ਼ਰਧਾਈ ਦੇ ਵਿੱਚ ਪੀਣ ਨਾਲ ਤੁਹਾਡੇ ਸਰੀਰ 'ਚ ਜਾਨ ਪੈ ਜਾਊਗੀ, ਗਰਮੀ ਨਾਲ ਲੜਨ ਦੀ ਸ਼ਕਤੀ ਇਹਦੇ 'ਚ। ਹਾਂਜੀ।
ਕੀ ਕੀ ਫਾਇਦੇ ਹੁੰਦੇ ਨੇ, ਕਿਸ ਤਰ੍ਹਾਂ ਦੇ ਨਾਲ ਤਿਆਰ ਕੀਤੀ ਜਾਂਦੀ ਹੈ?
ਫਾਇਦੇ ਹੈ ਜੀ, ਇਹਦੇ 'ਚ ਬਦਾਮ ਪੈਂਦੇ, ਸਾਰਿਆਂ ਨੂੰ ਪਤਾ ਵੀ ਦਿਮਾਗ ਵਾਸਤੇ ਚੰਗੇ ਆ। ਕਾਜੂ ਪੈਂਦੇ ਆ, ਕੈਲਸ਼ੀਅਮ ਹੁੰਦੀ ਆ ਚ, ਮਗਜ ਪੈਂਦੇ, ਉਹ ਠੰਡੇ ਹੁੰਦੇ ਆ। ਕਾਲੀ ਮਿਰਚ ਪੈਂਦੀ ਹੈ ਜੋੜਾਂ ਦੇ ਦਰਦ, ਹਰੀ ਇਲਾਚੀ ਪੈਂਦੀ ਆ ਵੀ ਸਰੀਰ ਨੂੰ ਹਰਾ ਰੱਖਣ ਵਾਸਤੇ, ਤਾਜ਼ਗੀ ਦੇਣ ਵਾਸਤੇ ਹੁੰਦੀ ਆ। ਕਾਲੀ ਮਿਰਚ ਤਾਂ ਜਵੈਣ ਪੈਂਦੀ ਆ, ਸੌਂਫ ਪਾਈ ਦੀ ਆ, ਗੁਲਾਬ ਦੇ ਫੁੱਲ ਪਤਾ ਵੀ ਬਹੁਤ ਠੰਡੇ ਹੁੰਦੇ ਆ, ਗਲੋ ਆ ਜਾਂਦੀ ਉਹਦੇ ਨਾਲ। ਸ਼ੱਕਰ ਪਾਈ ਦੀ, ਉਹ ਵੀ ਠੰਡੀ ਹੈ ਜੀ। ਇਹ ਠੰਡਕ ਵਾਸਤੇ ਬਹੁਤ ਚੰਗੀ ਆ ਔਰ ਤਾਕਤ ਬਹੁਤ ਜ਼ਿਆਦਾ ਹੁੰਦੀ ਹੈ ਇਹਦੇ 'ਚ ਜੀ।
ਗਰਮੀ ਕਰਕੇ ਗਾਹਕ ਤੇ ਕਿੰਨਾ ਕੁ ਅਸਰ ਪਿਆ?
ਗਾਹਕ ਬਹੁਤ ਘੱਟ ਆ ਰਹੇ ਗਾਹਕ। ਅਸੀਂ ਅਸੀਂ ਤਾਂ ਹੁਣ ਤਰਸ ਰਹੇ ਹਾਂ ਵੀ ਗਾਹਕ ਆਵੇ, ਗਰਮੀ ਕਰਕੇ ਗਾਹਕ ਅੰਦਰੋਂ ਨਹੀਂ ਨਿਕਲ ਰਹੀ, ਗਰਮੀ ਇੰਨੀ ਆ।
ਮੋਨਿਕਾ।
ਗਰਮੀ ਦਾ ਕਿੰਨਾ ਕੁ ਅਸਰ ਹੈਗਾ?
ਗਰਮੀ ਦਾ ਸਰ ਬਹੁਤ ਜ਼ਿਆਦਾ ਅਸਰ ਹੈਗਾ ਕਿ ਨਾਮ ਗਰ- ਗਰਮੀ ਕਰਕੇ ਬਹੁਤ ਜ਼ਿਆਦਾ ਮਤਲਬ ਦੁਨੀਆ ਪਰੇਸ਼ਾਨ ਹੋਈ ਪਈ ਹੈ। ਇਸ ਕਰਕੇ ਅਸੀਂ ਅ, ਬਾਈ ਜੀ ਕੋਲ ਡੇਲੀ ਮਤਲਬ ਸ਼ਰਧਾਈ ਪੀਣ ਆਉਂਦੇ ਹੈਗੇ। ਅਸੀਂ ਆਪ ਵੀ ਪੀਣ ਆਉਂਦੇ ਹੈਗੇ ਆ, ਬੱਚਿਆਂ ਨੂੰ ਵੀ ਪਿਆਉਂਦੇ ਹੈਗੇ ਆ, ਜਿਸ ਕਰਕੇ ਬੱਚੇ ਮਤਲਬ ਗਰਮੀ ਤੋਂ ਬਚੇ ਰਹਿਣ। ਗਰਮੀ ਦਾ ਪ੍ਰਭਾਵ ਇੰਨਾ ਜ਼ਿਆਦਾ ਵੱਧ ਚੁੱਕਿਆ ਹੈ ਕਿ ਜਿਸ ਨਾਲ ਬਹੁਤ ਹੀ ਜ਼ਿਆਦਾ ਦੁਨੀਆ ਪਰੇਸ਼ਾਨ ਹੋਈ ਪਈ ਹੈਗੀ ਹੈ ਤੇ ਸਾਨੂੰ ਮਤਲਬ ਸਾਰਿਆਂ ਨੂੰ ਅਪੀਲ ਹੈਗੀ ਹੈ ਕਿ ਸਾਰਿਆਂ ਨੂੰ ਆ, ਵੱਧ ਤੋਂ ਵੱਧ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ ਹੈ ਤੇ ਇੱਥੇ ਆ ਕੇ ਬਾਈ ਜੀ ਹਰਿਆਂ ਕੋਲ ਸ਼ਰਧਾਈ ਪੀਣੀ ਚਾਹੀਦੀ ਹੈ, ਜਿਸ ਨਾਲ ਬਹੁਤ ਜ਼ਿਆਦਾ ਫਾਇਦਾ ਕਰਦੀ ਹੈ। ਮੈਂ ਮਤਲਬ ਸਰਦੀ ਹੋਵੇ, ਬ- ਹਾਲਾਂਕਿ ਗਰਮੀ ਹੋਵੇ, ਮੈਂ ਤਾਂ ਪੀਣੀ ਪੀਣੀ ਹੈ।
ਜਿਸ ਤਰ੍ਹਾਂ ਆਪਾਂ ਨੂੰ ਸਭ ਨੂੰ ਖਿਆਲ ਹੈ, ਇਸ ਟਾਈਮ ਗਰਮੀ ਬੜੇ ਆਪਦੇ ਪ੍ਰਕਮ ਪ੍ਰਕੋਪ ਤੇ ਹੈ, ਪੂਰਾ ਜੋਰਾਂ ਸ਼ੋਰਾਂ ਤੇ ਪੈ ਰਹੀ ਹੈ ਤੇ ਜਦੋਂ ਕੋਈ ਮੌਸਮ ਦੀ ਅਤੀ ਹੁੰਦੀ ਹੈ, ਉਸ ਸਾਲ ਕਈ ਤਰ੍ਹਾਂ ਦੇ ਕੁਝ ਆਪਾਂ ਨੂੰ ਇਹਤਿਆਤ ਵੀ ਵਰਤਣੀ ਪੈਂਦੀ ਹੈ ਤੇ ਕੁਝ ਗੱਲਾਂ ਦਾ ਖਾਸ ਧਿਆਨ ਵੀ ਰੱਖਣਾ ਪੈਂਦਾ ਹੈ। ਤਾਂ ਇਸ ਟਾਈਮ ਜਿਸ ਤਰ੍ਹਾਂ ਗਰ- ਗਰਮੀ ਦਿਨੋਂ ਦਿਨ ਵੱਧ ਰਹੀ ਹੈ, ਉਸ ਹਿਸਾਬ ਨਾਲ ਆਪਾਂ ਨੂੰ ਚਾਹੀਦਾ ਹੈ ਕਿ ਜੀ ਆਪਣੇ ਬੱਚੇ ਤੇ ਜਿਵੇਂ ਉਸ ਤਰ੍ਹਾਂ ਬਜ਼ੁਰਗ ਹੋ ਗਏ, ਇਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਹੈ। ਵੈਸੇ ਸਭ ਨੂੰ ਖਿਆਲ ਰੱਖਣਾ ਚਾਹੀਦਾ ਹੈ, ਪਰ ਬੱਚਿਆਂ ਤੇ ਬਜ਼ੁਰਗਾਂ ਦੀ ਸਿਹਤ ਤੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਹੈ। ਬੱਚਿਆਂ ਨੂੰ ਅੱਜ ਕੱਲ੍ਹ ਦੇ ਮੌਸਮ ਵਿੱਚ ਗਰਮੀ ਨਾਲ ਕਈ ਬਿਮਾਰੀਆਂ, ਜਿਵੇਂ ਕਿ ਤੇਜ਼ ਬੁਖਾਰ ਹੋਣਾ, ਕੋਈ ਉਲਟੀਆਂ ਲੱਗਣਾ, ਟੱਟੀਆਂ ਲੱਗਣਾ, ਪੇਟ ਦਰਦ ਹੋਣਾ, ਪਾਣੀ ਦੀ ਕਮੀ ਹੋਣਾ, ਕੋਈ ਦੌਰੇ ਪੈ ਜਾਣਾ, ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਤਰਾ ਵੱਧ ਜਾਂਦਾ ਹੈ। ਇਸ ਵਾਸਤੇ ਆਪਾਂ ਨੂੰ ਇਹਨਾਂ ਚੀਜ਼ਾਂ ਵਾਸਤੇ ਬੱਚਿਆਂ ਨੂੰ ਜਿੰਨਾ ਹੋ ਸਕੇ ਤੇਜ਼ ਗਰਮੀ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ। ਦੇਖੋ, ਇਸ ਤਰ੍ਹਾਂ ਜੀ ਕਿ ਗਰਮੀ ਦੇ ਵਿੱਚ ਇੱਕ ਤਾਂ ਬੱਚਿਆਂ ਨੂੰ ਜਿੰਨਾ ਹੋ ਸਕੇ ਕੋਸ਼ਿਸ਼ ਕਰੋ ਉਹਨਾਂ ਨੂੰ ਤੇਜ਼ ਧੁੱਪ 'ਤੇ ਨਾ ਜਾਣ ਦਿਓ, ਦੁਪਹਿਰ ਦੇ ਟਾਈਮ ਬਾਹਰ ਨਾ ਖੇਲਣ ਦਿਓ, ਜਿੰਨਾ ਹੋ ਸਕੇ ਉਹਨੂੰ ਛਾਇਆਦਾਰ ਥਾਂ ਤੇ ਰੱਖੋ। ਖਾਣ ਪੀਣ ਦਾ ਹੈ ਕਿ ਸਾਫ਼ ਸੁਥਰਾ ਖਾਣਾ ਹੋਵੇ, ਤਰਲ ਪਦਾਰਥ ਜ਼ਿਆਦਾ ਹੋਣ, ਜਿਵੇਂ ਦੁੱਧ ਹੈ, ਸ਼ਿਕੰਜਵੀ ਹੈ, ਨਿੰਬੂ ਪਾਣੀ ਹੈ, ਲੱਸੀ ਹੈ, ਨਾਰੀਅਲ ਪਾਣੀ ਹੈ, ਹੋਰ ਸਾਫ਼ ਸੁਥਰੀਆਂ ਘਰ ਦੀਆਂ ਬਣੀਆਂ ਚੀਜ਼ਾਂ, ਇਹਨਾਂ ਦੀ ਵਰਤੋਂ ਜ਼ਿਆਦਾ ਕਰਨੀ ਚਾਹੀਦੀ ਹੈ। ਫਲ ਹੈ, ਫਲਾਂ ਦਾ ਜੂਸ ਹੈ, ਇਹ ਜ਼ਿਆਦਾ ਚੀਜ਼ਾਂ ਦੇਣੀਆਂ ਚਾਹੀਦੀਆਂ। ਹਲਕਾ ਪਦਾਰਥ ਤੋਂ ਜ਼ਿਆਦਾ ਪਾਚੇ, ਦਲੀਆ ਹੈ, ਖਿਚੜੀ ਹੈ, ਹੋਰ ਆਪਦੇ ਇਲਾਕੇ ਦੇ ਹਿਸਾਬ ਨਾਲ ਤੁਹਾਨੂੰ ਜੋ ਜੋ ਚੀਜ਼ਾਂ ਦੀ ਅਵੇਲੇਬਿਲਿਟੀ ਹੈਗੀ ਹੈ, ਉਹ ਚੀਜ਼ਾਂ ਆਪਾਂ ਨੂੰ ਜ਼ਿਆਦਾ ਦੇਣੀਆਂ ਚਾਹੀਦੀਆਂ। ਤੇ ਹੈਵੀ ਚੀਜ਼ਾਂ ਜਿਵੇਂ ਕੋਈ ਤਲੇ ਮਸਾਲੇ ਵਾਲੀਆਂ ਚੀਜ਼ਾਂ, ਬਾਜ਼ਾਰ ਦੇ ਹੈ, ਫਾਸਟ ਫੂਡ ਹੈ, ਇਹਨਾਂ ਨੂੰ ਕੋਸ਼ਿਸ਼ ਕਰਨਾ ਚਾਹੀਦਾ ਆਪਾਂ ਅਵੋਇਡ ਕਰੀਏ। ਇਹ ਬੱਚੇ ਨੂੰ ਜਲਦੀ ਬਿਮਾਰ ਕਰ ਸਕਦੇ। ਇਹ ਹੈ ਕਿ ਤਾਂ ਜੀ ਖਾਣਾ ਪੀਣਾ ਸਾਫ਼ ਸੁਥਰਾ ਰੱਖੋ, ਜਿੰਨਾ ਹੋ ਸਕੇ ਬੱਚੇ ਨੂੰ ਕੋਈ ਸਫ਼ਰ ਤੋਂ ਅਵੋਇਡ ਕਰੋ। ਜੇ ਕੋਈ ਬੱਚਾ ਹੁੰਦਾ ਦੁਪਹਿਰੇ ਪਾਣੀ 'ਚ ਸਾਰਾ ਦਿਨ ਬੈਠਾ ਨਹਾਈ ਗਿਆ, ਇਸ ਤਰ੍ਹਾਂ ਦਾ ਨਹੀਂ ਕਰੋ ਕਿ ਆਪਾਂ ਟੱਬ 'ਚ ਬਿਠਾ ਦਿੰਦੇ ਆ, ਕੋਈ ਬਾਹਰ ਭੇਜ ਦਿੰਦੇ ਆ ਨਹਾਉਣ ਵਾਸਤੇ, ਇੱਕਦਮ ਫਿਰ ਬੱਚੇ ਨੂੰ ਗਰਮ ਸਰਦ ਹੋ ਜਾਂਦਾ ਹੈ। ਏਸੀ 'ਚੋਂ ਇੱਕਦਮ ਬਾਹਰ ਕੱਢਤਾ, ਆਇਆ ਬੱਚਾ ਗਰਮ ਸਰਦ ਹੋ ਗਿਆ, ਲੂ ਲੱਗ ਗਈ, ਧੁੱਪੇ ਖੇਡਦੇ ਰਹੇ, ਇਹ ਜਿਹੇ ਕੰਮ ਨਹੀਂ। ਤੇ ਹੋ ਸਕੇ ਕੱਪੜੇ ਬੱਚਿਆਂ ਦੇ ਖੁੱਲੇ ਕੱਪੜੇ ਪਾਓ, ਹਲਕੇ ਕਲਰ ਦੇ ਕੱਪੜੇ ਪਾਓ, ਕਾਟਨ ਦੇ ਕੱਪੜੇ ਜ਼ਿਆਦਾ ਪਾਓ ਤੇ ਜਿੰਨਾ ਹੋ ਸਕੇ ਉਹਨਾਂ ਨੂੰ ਵਾਤਾਵਰਨ ਤੋਂ ਬਚਾ ਕੇ ਰੱਖੋ, ਛਾਇਦਾਰ ਥਾਂ ਤੇ ਰੱਖੋ ਤੇ ਸਾਫ਼ ਸੁਥਰਾ ਖਾਣਾ ਦਿਓ।